ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Welcome to my YouTube channel Harkirat Punjabi cooking channel ਤੇ ਮੈਂ ਤੁਹਾਡਾ welcome ਕਰਦੀ ਹਾਂ। ਤੇ ਤੁਹਾਨੂੰ ਪਤਾ ਹੈ ਕਿ ਸਰਦੀ ਕਾਫੀ ਪੈ ਰਹੀ ਆ ਤੇ ਸਰਦੀ ਦੇ ਮੌਸਮ ਵਿੱਚ ਹਰ ਕੋਈ ਗਰਮ ਚੀਜ਼ ਖਾਣੀ ਪਸੰਦ ਕਰਦਾ ਵਾ, ਜਿਸ ਤਰ੍ਹਾਂ ਪੰਜੀਰੀ ਹੋ ਗਈ, ਵੇਸਣ ਹੋ ਗਿਆ, ਕੋਈ ਵੀ ਚੀਜ਼ ਜਿਹੜੀ ਗਰਮ ਆ, ਜਿਹਦੇ ਵਿੱਚ dry ਫਰੂਟ ਦਾ ਕਾਫੀ ਯੂਜ਼ ਕੀਤਾ ਜਾਂਦਾ ਵਾ, ਹਰ ਕੋਈ ਖਾਣੀ ਪਸੰਦ ਕਰਦਾ ਵਾ। ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਅਲਸੀ ਦੀਆਂ ਪਿੰਨੀਆਂ। ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ। ਤੇ ਆਓ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਅਲਸੀ ਦੀਆਂ ਪਿੰਨੀਆਂ ਅਸੀਂ ਕਿੱਦਾਂ ਤਿਆਰ ਕੀਤੀਆਂ ਵਾ। ਇਹਦੇ ਵਿੱਚ ਅਸੀਂ ਜਿਹੜੀ ਅਲਸੀ ਯੂਜ਼ ਕਰਾਂਗੇ, ਉਹ ਸਾਬਤ ਅਲਸੀ ਆ, ਅਸੀਂ ਪੀਸੀ ਹੋਈ ਅਲਸੀ ਦਾ ਯੂਜ਼ ਨਹੀਂ ਕੀਤਾ। ਤੇ ਆਹ ਦੇਖੋ ਜੀ, ਅਲਸੀ ਸਾਡੀ 1 ਕਿਲੋ ਆ, ਕਿਉਂਕਿ ਜਿਹੜੀ ਪੀਸੀ ਹੋਈ ਅਲਸੀ ਹੁੰਦੀ ਆ, ਉਹਦੇ ਵਿੱਚੋਂ ਸਮੈਲ ਆਣੀ ਸ਼ੁਰੂ ਹੋ ਜਾਂਦੀ ਹੈ, ਇਸ ਕਰਕੇ ਅਸੀਂ ਆਪ ਇਹਨੂੰ ਪੀਸਾਂਗੇ। ਇੱਧਰ ਹੋ ਗਿਆ ਵੇਸਣ ਹੋ ਗਿਆ, ਜਵੈਣ ਹੋ ਗਈ ਤੇ ਚਾਰੇ ਗੁੰਦਾਂ ਹੋ ਗਈਆਂ ਸਾਡੀਆਂ, ਸੌਂਫ ਹੋ ਗਈ, ਸੁੰਡ, ਸੁੰਡ ਦਾ ਪਾਊਡਰ ਜਿਹਨੂੰ ਅਸੀਂ ਕਹਿੰਦੇ ਆ, ਉਹ ਆ, ਤੇ ਕਮਰਕਸ ਆ। ਨਾਲ ਅਸੀਂ ਇਹਦੇ ਪਾਉਣ ਲੱਗੇ ਹਾਂ ਪੋਪੀ ਸੀਡ ਯਾਨੀ ਖਸਖਸ, ਚਾਰੇ ਮਗਜ਼, ਅਖਰੋਟ ਦੀ ਗਿਰੀ, ਫੁੱਲ ਮਖਾਣੇ। ਤੇ ਇੱਧਰ ਅਸੀਂ ਦੇਸੀ ਖੰਡ ਵੀ ਯੂਜ਼ ਕਰਾਂਗੇ ਤੇ ਥੋੜਾ ਜਿਹਾ ਜਿਹੜਾ ਗੁੜ ਆ, ਉਹ ਵੀ ਐਡ ਕਰਾਂਗੇ ਇਹਦੇ ਵਿੱਚ। ਤੇ ਇਹ ਦੇਸੀ ਘਿਓ ਘਰ ਦਾ ਵਾ। ਤੇ ਚਲੋ ਇੱਧਰ ਕੜਾਹੀ ਅਸੀਂ ਗਰਮ ਹੋਣ ਲਈ ਰੱਖ ਦਿੱਤੀ ਹੋਈ ਆ ਤੇ ਬਾਕੀ ਦਾ dry ਫਰੂਟ ਮੈਂ ਤੁਹਾਨੂੰ ਦਿਖਾਉਣ ਲੱਗੀ ਆ। ਇਹਨਾਂ ਦੀ 200 ਗ੍ਰਾਮ ਹੈਗੀ ਕੁਆਂਟੀਟੀ। ਕਾਜੂ ਹੋ ਗਏ, ਬਦਾਮ ਦੀ ਗਿਰੀ, ਖੋਪਾ ਤੇ ਕਿਸ਼ਮਿਸ਼। ਖੋਪਾ ਅਸੀਂ ਬਿੱਲੀ ਕਸ਼ ਕਰ ਲਵਾਂਗੇ। ਤੇ ਅਲਸੀ ਅਸੀਂ ਥੋੜੀ ਥੋੜੀ ਕੜਾਹੀ ਦੇ ਵਿੱਚ ਐਡ ਕਰਕੇ ਤੇ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਗੈਸ ਬਿਲਕੁਲ ਅਸੀਂ ਲੋ ਰੱਖਾਂਗੇ ਤੇ ਇਹਨੂੰ ਲਗਾਤਾਰ ਅਸੀਂ ਚਲਾਉਂਦੇ ਜਾਵਾਂਗੇ। ਜਦੋਂ ਸਾਡੀ ਅਲਸੀ ਭੁੱਜ ਕੇ ਤਿਆਰ ਹੋ ਜਾਏਗੀ, ਉਹਦਾ ਸਿੰਪਲ ਜਿਹਾ ਤਰੀਕਾ ਵਾ ਕਿ ਜਿਹੜਾ ਅਲਸੀ ਦਾ ਕਲਰ ਆ ਨਾ, ਬਿਲਕੁਲ ਚੇਂਜ ਹੋ ਜਾਏਗਾ, ਡਾਰਕ ਬਰਾਊਨ ਹੋ ਜਾਏਗੀ ਇੱਕਦਮ ਅਲਸੀ ਸਾਡੀ, ਤੇ ਇੱਕ ਥੋੜੀ ਜਿਹੀ ਆਵਾਜ਼ ਆਏਗੀ ਅਲਸੀ ਚੋਂ। ਇਹ ਸਿੰਪਲ ਜਿਹੀ ਪਹਿਚਾਣ ਆ। ਬਾਕੀ ਤੁਹਾਨੂੰ ਪਤਾ ਹੈ, ਜਦੋਂ ਅਲਸੀ ਅਸੀਂ ਭੁੰਨਾਂਗੇ ਤੇ ਜਿਹੜੀ ਇਹਦੀ ਫਰੈਗਨੈਂਸ ਆ, ਉਹ ਸਾਰੇ ਕਿਤੇ ਫੈਲੇਗੀ। ਉਹ ਤੋਂ ਵੀ ਤੁਹਾਨੂੰ ਪਤਾ ਲੱਗ ਜਾਏਗਾ ਕਿ ਅਲਸੀ ਸਾਡੀ ਭੁੱਜ ਕੇ ਤਿਆਰ ਆ। ਤੇ ਜਦੋਂ ਅਸੀਂ ਅਲਸੀ ਨੂੰ ਭੁੰਨਦੇ ਪਏ ਸੀ ਤੇ ਇਹਦੇ ਵਿੱਚੋਂ ਚਟਕ ਚਟਕ ਦੀ ਆਵਾਜ਼ ਆਉਂਦੀ ਪਈ ਸੀ। ਇੱਧਰ ਅਲਸੀ ਦਾ ਕਲਰ ਜਿਹੜਾ ਚੇਂਜ ਹੋ ਗਿਆ ਹੋਇਆ ਵਾ।
ਆ ਦੇਖੋ ਜੀ, ਚਲੋ ਜੀ, ਇਹਨੂੰ ਅਸੀਂ ਅਲੱਗ ਬਰਤਨ ਵਿੱਚ ਕੱਢ ਲੈਂਦੇ ਆ। ਤੇ ਇਹਨੂੰ ਠੰਡੀ ਹੋਣ ਲਈ ਰੱਖ ਦਾਂਗੇ। ਜਦੋਂ ਥੋੜ੍ਹੀ ਜਿਹੀ ਠੰਡੀ ਹੋ ਜਾਏਗੀ, ਫਿਰ ਇਹਨੂੰ ਅਸੀਂ ਗ੍ਰਾਈਂਡ ਕਰਾਂਗੇ। ਬਰੀਕ ਪਾਊਡਰ ਜਿਹਾ ਅਸੀਂ ਇਹਦਾ ਤਿਆਰ ਕਰਨਾ ਵਾ। ਜਿਹੜਾ ਬਾਜ਼ਾਰ 'ਚ ਮਿਲਦਾ ਵਾ, ਉਹ ਕਿਸੇ ਟਾਈਮ 'ਤੇ ਚੰਗਾ ਵੀ ਮਿਲ ਜਾਂਦਾ ਵਾ, ਪਰ ਜਿਹੜੀ ਅਸੀਂ ਆਪ ਤਿਆਰ ਕਰਦੇ ਹਾਂ, ਉਹ ਬਹੁਤ ਵਧੀਆ ਬਣਦੀ ਆ। ਚਲੋ ਜੀ, ਇਹਨੂੰ ਗ੍ਰਾਈਂਡ ਕਰ ਲੈਂਦੇ ਹਾਂ। ਤੇ ਬਾਕੀ ਦੀ ਅਲਸੀ ਵੀ ਅਸੀਂ ਇਸੇ ਤਰ੍ਹਾਂ ਭੁੰਨ ਲਈ ਸੀ। ਅਲਸੀ ਦੀ ਕੁਆਂਟਿਟੀ 1 kg ਆ ਤੇ ਵੇਸਣ ਦੀ ਜਿਹੜੀ ਕੁਆਂਟਿਟੀ ਆ, ਅੱਧਾ ਕਿਲੋ ਆ। ਤੇ ਇੱਧਰ ਪਾਊਡਰ ਤਿਆਰ ਹੋ ਗਿਆ ਆ ਵਾ ਤੇ ਅਸੀਂ ਫਿਰ ਦੁਬਾਰਾ ਉਸੇ ਕੜਾਈ ਦੇ ਵਿੱਚ ਥੋੜ੍ਹਾ ਜਿਹਾ ਘਿਓ ਐਡ ਕੀਤਾ ਵਾ। ਹੁਣ ਅਸੀਂ ਜਿਹੜੇ dry ਫਰੂਟ ਆ, ਉਹ ਸਾਰਿਆਂ ਨੂੰ ਘਿਓ ਦੇ ਵਿੱਚ ਭੁੰਨਾਂਗੇ ਵਨ ਬਾਏ ਵਨ। ਸਭ ਤੋਂ ਪਹਿਲਾਂ ਅਸੀਂ ਚਾਰੇ ਗੁੰਦਾਂ ਜਿਹੜੀਆਂ ਵਾ, ਉਹਨਾਂ ਨੂੰ ਕਰਨ ਲੱਗੇ ਆ। ਤੇ ਇਹਨਾਂ ਨੂੰ ਅਸੀਂ ਬਿਲਕੁਲ ਲੋ ਫਲੇਮ ਤੇ ਹੀ ਕਰਦੇ ਪਏ ਆ ਕਿ ਭੁੰਨਦੇ ਪਏ ਆ। ਤੇ 5 ਮਿੰਟ ਦੇ ਵਿੱਚ ਵਿੱਚ ਇਹ ਬਿਲਕੁਲ ਤਿਆਰ ਹੋ ਗਏ ਆ। ਜਿਹੜੇ ਸਾਡੇ ਚਾਰੇ ਗੂੰਦ ਆ, ਬਿਲਕੁਲ ਤਿਆਰ ਆ। ਤੇ ਇਹਨੂੰ ਵੀ ਅਸੀਂ ਅਲੱਗ ਬਰਤਨ ਵਿੱਚ ਕੱਢ ਲਵਾਂਗੇ ਤੇ ਇਹਦਾ ਵੀ ਅਸੀਂ ਗ੍ਰਾਈਂਡਰ ਜਾਰ ਵਿੱਚ ਜਿਹੜਾ ਪੇਸਟ ਆ, ਉਹ ਤਿਆਰ ਕਰਾਂਗੇ, ਯਾਨੀ ਪਾਊਡਰ ਫੋਮ ਵਿੱਚ ਇਹਨੂੰ ਤਿਆਰ ਕਰ ਲਵਾਂਗੇ। ਤੇ ਦੁਬਾਰਾ ਫਿਰ ਘਿਓ ਐਡ ਕਰ ਦਿੱਤਾ ਵਾ ਥੋੜ੍ਹਾ ਜਿਹਾ। ਇਹਦੇ ਵਿੱਚ ਮੈਂ ਸਭ ਹੁਣ ਲੱਗੀ ਐਡ ਕਰਨ ਜਿਹੜੇ ਫੁੱਲ ਮਖਾਣੇ ਆ ਉਹਨਾਂ ਨੂੰ, ਕਿਉਂਕਿ ਤੁਹਾਨੂੰ ਪਤਾ ਹੈ ਜਦੋਂ ਫੁੱਲ ਮਖਾਣੇ ਜਦੋਂ ਅਸੀਂ ਇਹਨਾਂ ਨੂੰ ਫਰਾਈ ਕਰਦੇ ਹਾਂ ਤੇ ਥੋੜ੍ਹੀ ਜਿਹੀ ਜਦੋਂ ਇਹਨਾਂ ਨੂੰ ਹਵਾ ਲੱਗ ਜਾਂਦੀ ਹੈ, ਥੋੜ੍ਹੇ ਜਿਹੇ ਜਦੋਂ ਉਹ ਠੰਡੇ ਹੋ ਜਾਂਦੇ ਆ ਤੇ ਇੱਕਦਮ ਕ੍ਰਿਸਪ ਹੋ ਜਾਂਦੇ ਆ। ਤੇ ਇੱਧਰ ਜਿਹੜੀ ਸਾਡੀ ਚਾਰੇ ਗੁੰਦਾਂ ਸੀ, ਠੰਡੀਆਂ ਹੋ ਗਈਆਂ ਵਾ ਤੇ ਇਹਨਾਂ ਨੂੰ ਅਸੀਂ ਗ੍ਰਾਈਂਡਰ ਜਾਰ ਵਿੱਚ ਇੱਕ ਪਾਊਡਰ ਫੋਮ ਵਿੱਚ ਤਿਆਰ ਕਰ ਲਵਾਂਗੇ। ਅਸੀਂ ਇਹ ਜਿਹੜਾ ਕੰਮ ਸੀ ਦੋ ਤਿੰਨ ਜਣੇ ਕਰਦੇ ਪਏ ਹਾਂ। ਇੱਕ ਜਣਾ ਯਾਨੀ dry ਫਰੂਟ ਸਾਰੇ ਰੋਸਟ ਕਰ ਰਿਹਾ ਸੀ, ਇੱਕ ਜਣਾ ਮਿਕਸਰ ਜਾਰ ਚਲਾ ਰਿਹਾ ਸੀ ਤੇ ਸਾਰੇ ਦੋ ਤਿੰਨ ਜਣਿਆਂ ਦਾ ਇਹ ਕੰਮ ਸੀ। ਚਲੋ ਜੀ, ਇਹ ਵੀ ਸਾਡੀ ਤਿਆਰ ਆ।
ਇਹਨੂੰ ਵੀ ਹੁਣ ਅਸੀਂ ਜਿਹੜੇ ਫੁੱਲ ਮਖਾਣੇ ਆ ਠੰਡੇ ਹੋਣ ਲਈ ਰੱਖ ਦੇਵਾਂਗੇ। ਇਹਦਾ ਵੀ ਅਸੀਂ ਪੇਸਟ ਹੀ ਤਿਆਰ ਕਰਨਾ ਵਾ 5 ਮਿੰਟ ਤੱਕ। ਚਾਰੇ ਗੁੰਦਾਂ ਦਾ ਸਾਰਾ ਪੇਸਟ ਤਿਆਰ ਹੋ ਗਿਆ ਵਾ। ਹੁਣ ਫਿਰ ਘਿਓ ਐਡ ਕਰ ਲਿਆ ਵਾ ਅਸੀਂ ਦੁਬਾਰਾ ਤੋਂ। ਜਿਹੜੀ ਚੀਜ਼ ਅਸੀਂ ਫਰਾਈ ਕਰੀ ਜਾਂਦੇ ਹਾਂ, ਰੋਸਟ ਕਰੀ ਜਾਂਦੇ ਹਾਂ, ਉਹ ਚੀਜ਼ ਨੂੰ ਅਸੀਂ ਜਿਹਦਾ ਅਸੀਂ ਪਾਊਡਰ ਬਣਾਉਣਾ ਸੀ ਉਹਨੂੰ ਪਾਊਡਰ ਬਣਾ ਲਿਆ, ਜਿਹਨੂੰ ਅਸੀਂ ਹਲਕਾ ਜਿਹਾ ਕਰਸ਼ ਕਰਨਾ ਸੀ ਉਹਨੂੰ ਹਲਕਾ ਜਿਹਾ ਕਰਸ਼ ਕਰ ਲਿਆ ਵਾ। ਆ ਦੇਖੋ ਜੀ, ਬਦਾਮ ਇਹਦੇ ਵਿੱਚ ਪਾ ਦਿੱਤੇ ਆ। ਸਿਰਫ 2 ਮਿੰਟ ਲਈ ਇਹਨੂੰ ਅਸੀਂ ਘਿਓ ਦੇ ਵਿੱਚ ਭੁੰਨਣਾ ਵਾ, ਜ਼ਿਆਦਾ ਟਾਈਮ ਲਈ ਨਹੀਂ। ਤੇ ਇੱਧਰ ਅਸੀਂ ਫੁੱਲ ਮਖਾਣਿਆਂ ਦਾ ਜਿਹੜਾ ਪਾਊਡਰ ਆ ਉਹ ਵੀ ਤਿਆਰ ਕਰ ਲੈਂਦੇ ਹਾਂ ਉਨੀ ਦੇਰ, ਜਿੰਨੀ ਚਿਰ ਉੱਧਰ ਟਾਈਮ ਲੱਗੇਗਾ ਇਹਨੂੰ ਤਿਆਰ ਕਰ ਲੈਂਦੇ ਹਾਂ। ਤੇ ਜਿਹੜੀ ਗਿਰੀ ਹੈ ਇਹ ਵੀ ਸਾਡੀ ਫਰਾਈ ਹੋ ਗਈ ਹੈ ਘਿਓ ਦੇ ਵਿੱਚ, ਇਹਨੂੰ ਵੀ ਕੱਢ ਦਿੰਨੇ ਆ। ਬਦਾਮ ਦੀ ਗਿਰੀ 200 ਗ੍ਰਾਮ ਆ ਤੇ ਉਹਦੇ ਵਿੱਚੋਂ ਅਸੀਂ ਥੋੜ੍ਹੀ ਜਿਹੀ ਮੁੱਠੀ ਕੁ ਜਾਨੀ ਬਦਾਮ ਦੀ ਗਿਰੀ ਰੱਖ ਲਈ ਸਾਈਡ ਤੇ, ਉਹਦਾ ਯੂਸ ਨਹੀਂ ਕੀਤਾ, ਬਾਕੀ ਸਾਰੀ ਅਸੀਂ ਐਡ ਕਰ ਲਈ ਆ। ਚਲੋ ਜੀ, ਕਾਜੂ ਜਿਹੜੇ ਆ ਉਹ ਵੀ ਐਡ ਹੋ ਗਏ ਆ। ਇਹਨਾਂ ਨੂੰ ਵੀ 2 ਮਿੰਟ ਤੋਂ ਬਾਅਦ ਅਸੀਂ ਕੱਢ ਲਿਆ ਵਾ। ਡਰਾਈ ਫਰੂਟ ਨੂੰ ਸਿਰਫ ਅਸੀਂ 2 ਮਿੰਟ ਲਈ ਵਿੱਚ ਘਿਓ ਦੇ ਭੁੰਨਣਾ ਵਾ, ਜ਼ਿਆਦਾ ਟਾਈਮ ਲਈ ਨਹੀਂ, ਕਿਉਂਕਿ ਤੁਹਾਨੂੰ ਪਤਾ ਡਰਾਈ ਫਰੂਟ ਵਿੱਚ ਵੀ ਆਪਣਾ ਘਿਓ ਹੁੰਦਾ ਵਾ ਥੋੜ੍ਹਾ ਜਿਹਾ। ਚਲੋ ਜੀ, ਦੁਬਾਰਾ ਤੋਂ ਅਸੀਂ ਘਿਓ ਐਡ ਕਰ ਲਿਆ ਵਾ। ਕਿਸ਼ਮਿਸ਼ ਜਿਹੜੀ ਆ ਇਹਨੂੰ ਲੱਗਿਆ, ਇਹਨੂੰ ਵੀ ਘਿਓ ਵਿੱਚ ਫਰਾਈ ਕਰ ਲਵਾਂਗੇ। ਇੱਧਰ ਅਸੀਂ ਜਿਹੜੇ ਸਾਡੇ dry ਫਰੂਟ ਸੀ, ਕਾਜੂ ਤੇ ਬਦਾਮ, ਉਹਦਾ ਥੋੜ੍ਹਾ ਜਿਹਾ ਪਾਊਡਰ ਤਿਆਰ ਕੀਤਾ ਵਾ ਤੇ ਥੋੜ੍ਹੇ ਜਿਹੇ ਅਸੀਂ ਕਰਸ਼ ਕੀਤੇ ਆ, ਉਹ ਵੀ ਮੈਂ ਤੁਹਾਨੂੰ ਅੱਗੇ ਦਿਖਾਵਾਂਗੀ ਕਿਸ ਤਰ੍ਹਾਂ। ਚਲੋ ਜੀ, ਇੱਧਰ ਜਿਹੜੀ ਕਿਸ਼ਮਿਸ਼ ਹੈ ਇਹ ਸਾਡੀ ਤਿਆਰ ਹੋ ਗਈ ਹੋਈ ਆ, ਕਾਫੀ ਫੁੱਲ ਗਈ ਹੋਈ ਆ ਤੇ ਇਹਨੂੰ ਵੀ ਅਸੀਂ ਕੱਢ ਲੈਂਦੇ ਹਾਂ ਪਲੇਟ ਦੇ ਵਿੱਚ। ਇਹਨੂੰ ਵੀ ਅਸੀਂ ਹਲਕਾ ਜਿਹਾ ਕਰਸ਼ ਕੀਤਾ ਵਾ, ਜਿਹੜਾ ਉਹ ਤੁਹਾਨੂੰ ਦਿਖਾਨੀ ਆ ਕਿਹਦੇ ਨਾਲ ਅਸੀਂ ਇਹਨੂੰ ਕਰਸ਼ ਕੀਤਾ ਸੀ। ਬਹੁਤ ਈਜ਼ੀ ਇਹ ਕਰਸ਼ ਹੋ ਗਿਆ ਸਾਰਾ dry ਫਰੂਟ ਸਾਡਾ। ਇਹ ਜਿੰਨਾ ਵੀ dry ਫਰੂਟ ਆ ਇਹਨੂੰ ਅਸੀਂ ਕਰਸ਼ ਕੀਤਾ ਵਾ। ਅਖਰੋਟ ਦੀ ਗਿਰੀ ਆ, ਇਹਨੂੰ ਵੀ 2 ਮਿੰਟ ਲਈ ਅਸੀਂ ਘਿਓ ਦੇ ਵਿੱਚ ਫਰਾਈ ਕਰ ਲਿਆ ਵਾ ਤੇ ਇਹਨੂੰ ਵੀ ਅਸੀਂ ਬਾਹਰ ਕੱਢ ਲਵਾਂਗੇ।
ਆ ਦੇਖੋ, ਜਿਹੜਾ ਚੋਪਰ ਹੁੰਦਾ ਨਾ ਹੱਥ ਵਾਲਾ, ਉਹਦੇ ਵਿੱਚ ਅਸੀਂ ਜਿੰਨਾ ਵੀ ਡਰਾਈ ਫਰੂਟ ਸੀ ਉਹਨੂੰ ਚੋਪ ਕਰ ਲਿਆ ਵਾ। ਬਹੁਤ ਆਸਾਨੀ ਨਾਲ ਜਿਹੜਾ ਵਾ ਚੋਪ ਹੋ ਗਿਆ ਵਾ। ਤੁਸੀਂ ਹੋਰ ਵੀ ਇਹਨੂੰ ਫਾਈਨ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ, ਇਹ ਤੁਹਾਡੇ ਤੇ ਡਿਪੈਂਡ ਆ ਤੁਸੀਂ ਕਿਸ ਤਰ੍ਹਾਂ ਦਾ ਖਾਣਾ ਪਸੰਦ ਕਰਦੇ ਹੋ। ਇੱਧਰ ਅਸੀਂ ਅਖਰੋਟ ਦੀ ਗਿਰੀ ਆ, ਇਹ ਜਿਹੜੀ ਘਿਓ ਦੇ ਵਿੱਚੋਂ ਕੱਢ ਲਈ ਹੋਈ ਆ। ਇਹਨੂੰ ਵੀ ਅਸੀਂ ਚੋਪ ਕਰਾਂਗੇ। ਆ ਦੇਖੋ, ਇੱਕਦਮ ਫਾਈਨ ਜਿਹੜਾ ਵਾ, ਇੱਕਦਮ ਫਾਈਨ ਹੋ ਗਿਆ ਵਾ ਚੋਪ। ਤੇ ਥੋੜ੍ਹਾ ਜਿਹਾ ਘਿਓ ਹੋਰ ਅਸੀਂ ਐਡ ਕੀਤਾ ਵਾ ਇਹਦੇ ਵਿੱਚ। ਜਿਹੜੀ ਅਸੀਂ ਕਮਰਕਸ ਆ ਉਹ ਐਡ ਕੀਤੀ ਆ। ਕਮਰਕਸ ਅਸੀਂ ਪੂਰੀ ਪੂਰੀ ਨਹੀਂ ਐਡ ਕੀਤੀ, ਯਾਨੀ ਪੂਰੀ ਜਿੰਨੇ ਵੀ ਪੈਕ ਦੇ ਵਿੱਚ ਹੈਗੀ ਸੀ ਸਾਰੇ ਦਾ ਯੂਜ਼ ਨਹੀਂ ਕੀਤਾ। 2 ਚਮਚ ਵੱਡੇ ਲੈ ਲਓ ਤੁਸੀਂ, ਅਸੀਂ ਪਾਏ ਇਹਦੇ ਵਿੱਚ। ਤੇ ਇਹਦਾ ਵੀ ਅਸੀਂ ਇੱਕਦਮ ਪਾਊਡਰ ਜਿਹੜਾ ਵਾ ਤਿਆਰ ਕਰਨਾ ਵਾ। ਚਲੋ ਜੀ, ਇਹਨੂੰ ਮਿਕਸੀ ਜਾਰ ਵਿੱਚ ਅਸੀਂ ਕੱਢ ਲੈਂਦੇ ਹਾਂ। ਇਹਦੇ ਵਿੱਚ ਇਹਦਾ ਜਿਹੜਾ ਪੇਸਟ ਤਿਆਰ ਕਰ ਲਵਾਂਗੇ। ਹੁਣ ਮੈਂ ਲਾਸਟ ਤੇ ਪੋਪੀ ਸੀਡ ਤੇ ਜਿਹੜੇ ਹੈਗੇ ਆ ਚਾਰੇ ਮਗਜ਼, ਇਹਨਾਂ ਨੂੰ ਐਡ ਕਰਨ ਲੱਗੀ ਆ। ਤੇ ਹਲਕਾ ਜਿਹਾ ਇਹਨਾਂ ਨੂੰ ਬਸ ਅਸੀਂ ਸੇਕ ਲਗਵਾਉਣਾ ਵਾ, ਜ਼ਿਆਦਾ ਨਹੀਂ। ਦੋਨੋਂ ਚੀਜ਼ਾਂ ਅਸੀਂ ਇਕੱਠੀਆਂ ਹੀ ਐਡ ਕਰ ਲਈਆਂ ਵਾ। ਹਲਕਾ ਜਿਹਾ ਇਹਨਾਂ ਨੂੰ ਸੇਕ ਲਵਾਉਣਾ, ਜ਼ਿਆਦਾ ਨਹੀਂ। ਫਿਰ ਅਸੀਂ ਇਹਨੂੰ ਅਲੱਗ ਬਰਤਨ ਵਿੱਚ ਕੱਢ ਲਵਾਂਗੇ। ਚਲੋ ਜੀ, ਇਹਨਾਂ ਨੂੰ ਵੀ ਠੰਡਾ ਹੋਣ ਲਈ ਰੱਖ ਦਿੰਦੇ ਆ। ਜਿੰਨਾ ਵੀ ਡਰਾਈ ਫਰੂਟ ਸਾਰਾ ਸਾਡਾ ਵਿੱਚ ਫਰਾਈ ਹੋ ਗਿਆ ਵਾ ਤੇ ਜਿਹੜਾ ਅਸੀਂ ਚੋਪ ਕਰਨਾ ਉਹ ਅਸੀਂ ਕਰ ਲਿਆ ਵਾ। ਆ ਦੇਖੋ ਜੀ, ਬਿਲਕੁਲ ਫਾਈਨ ਬਰੀਕ ਚੋਪ ਹੋਇਆ ਵਾ। ਇੱਧਰ ਜਿਹੜਾ ਕਮਰਕਸ ਆ ਉਹਦੀ ਵੀ ਪੇਸਟ ਬਿਲਕੁਲ ਤਿਆਰ ਆ ਫਾਈਨ। ਤੇ ਹੁਣ ਅਸੀਂ ਕਾਫੀ ਸਾਰਾ ਜਿਹੜਾ ਘਿਓ ਆ ਉਹ ਐਡ ਕਰਾਂਗੇ। ਅਸੀਂ 1 ਕਿਲੋ ਜਿਹੜਾ ਘਿਓ ਆ ਉਹੀ ਯੂਜ਼ ਕੀਤਾ ਵਾ। ਇੱਧਰ ਅਸੀਂ ਜਿਹੜਾ ਗੁੜ ਆ ਉਹਨੂੰ ਕਰਸ਼ ਦੇ ਕਰਨ ਵੇਲਣ ਦੀ ਹੈਲਪ ਨਾਲ।
ਤੇ ਇਹ ਹੈਲਪ ਜਿਹੜੀ ਸਾਡੀ ਬੱਚੇ ਕਰਵਾ ਰਹੇ। ਘਿਓ ਐਡ ਕਰਨ ਤੋਂ ਬਾਅਦ ਜਿਹੜਾ ਅਸੀਂ ਵੇਸਣ ਆ, ਅੱਧਾ ਕਿਲੋ ਵੇਸਣ ਦਾ ਅਸੀਂ ਯੂਜ਼ ਕੀਤਾ ਵਾ, ਥੋੜ੍ਹਾ ਜਿਹਾ ਪਹਿਲਾਂ ਅਸੀਂ ਐਡ ਕੀਤਾ ਵਾ। ਤੇ ਇਹਨੂੰ ਘਿਓ ਵਿੱਚ ਚੰਗੀ ਤਰ੍ਹਾਂ ਭੁੰਨਾਂਗੇ ਤੇ ਘਿਓ ਵੀ ਜਿਹੜਾ ਕਿਲੋ ਦਾ ਕਿਲੋ ਆ, ਅਸੀਂ ਸਾਰਾ ਹੀ ਐਡ ਕਰ ਦੇਣਾ ਇਸ ਟਾਈਮ 'ਤੇ। ਤੁਸੀਂ ਚਾਹੋ ਪਹਿਲਾਂ ਵੀ ਐਡ ਕਰ ਲਓ ਜਾਂ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਐਡ ਕਰ ਲਓ, ਜਿਸ ਤਰ੍ਹਾਂ ਵੀ ਤੁਸੀਂ ਕਰਨਾ ਚਾਹੁੰਦੇ ਹੋ। ਐਡ ਕਰਕੇ ਤੇ ਸਾਰਾ ਵੇਸਣ ਅਸੀਂ ਭੁੰਨ ਲਵਾਂਗੇ। ਪਹਿਲਾਂ ਮੈਂ ਥੋੜ੍ਹਾ ਜਿਹਾ ਘਿਓ ਹੀ ਐਡ ਕੀਤਾ ਵਾ, ਉਹਦੇ ਵਿੱਚ ਥੋੜ੍ਹਾ ਜਿਹਾ ਵੇਸਣ ਨੂੰ ਭੁੰਨਿਆ ਵਾ, ਫਿਰ ਮੈਂ ਸਾਰੇ ਦਾ ਸਾਰਾ ਜਿੰਨਾ ਵੀ ਘਿਓ ਆ ਉਹ ਐਡ ਕਰ ਦੇਵਾਂਗੀ, ਕਿਉਂਕਿ ਜਿਹੜਾ ਘਿਓ ਸੀ ਮੈਲਟ ਨਹੀਂ ਹੋਇਆ ਸੀ ਉਸ ਟਾਈਮ। ਉਹਨੂੰ ਮੈਲਟ ਕਰਕੇ ਥੋੜ੍ਹਾ ਜਿਹਾ ਹਲਕਾ ਜਿਹਾ ਤੇ ਫਿਰ ਅਸੀਂ ਐਡ ਕੀਤਾ ਵਾ। ਕਿਉਂਕਿ ਸਰਦੀਆਂ ਦੇ ਮੌਸਮ ਵਿੱਚ ਤੁਹਾਨੂੰ ਪਤਾ ਵਾ ਹਰ ਇੱਕ ਚੀਜ਼ ਇੱਕਦਮ ਜੰਮ ਜਾਂਦੀ ਆ, 2 ਮਿੰਟ ਵੀ ਬਾਹਰ ਰਹਿ ਜੇ। ਤੇ ਇੱਧਰ ਚਲੋ ਜੀ, ਘਿਓ ਸਾਰਾ ਐਡ ਹੋ ਗਿਆ ਵਾ। ਤੇ ਫਲੇਮ ਤੁਸੀਂ ਹਾਈ ਨਹੀਂ ਰੱਖਣੀ, ਇਸ ਗੱਲ ਦਾ ਧਿਆਨ ਰੱਖਿਓ। ਲੋ ਫਲੇਮ ਤੇ ਇਹਨੂੰ ਤੁਸੀਂ ਭੁੰਨਣਾ ਵੇਸਣ ਨੂੰ। ਚਲੋ ਜੀ, ਵੇਸਣ ਸਾਡਾ ਇੱਧਰ ਭੁੱਜਦਾ ਪਿਆ ਵਾ ਘਿਓ ਦੇ ਵਿੱਚ। ਤੇ ਇਹਦਾ ਹਲਕਾ ਜਿਹਾ ਕਲਰ ਜਦੋਂ ਥੋੜ੍ਹਾ ਜਿਹਾ ਚੇਂਜ ਹੋ ਜਾਏਗਾ ਤੇ ਉਦੋਂ ਅਸੀਂ ਇਹਦੇ ਵਿੱਚ ਤਿੰਨ ਚਾਰ ਚੀਜ਼ਾਂ ਐਡ ਕਰਨੀਆਂ ਵਾ। ਜਿਹੜੀ ਸੌਂਫ ਹੋ ਗਈ, ਜਵੈਣ ਹੋ ਗਈ, ਸੁੰਢ ਹੋ ਗਈ, ਇਹ ਚੀਜ਼ਾਂ ਵੀ ਅਸੀਂ ਵੇਸਣ ਦੇ ਨਾਲ ਹੀ ਭੁੰਨਾਂਗੇ। ਸਭ ਤੋਂ ਪਹਿਲਾਂ ਲੱਗੀ ਹਾਂ ਮੈਂ ਜਵੈਣ ਐਡ ਕਰਨ। ਇਹ ਤੁਹਾਡੇ 'ਤੇ ਡਿਪੈਂਡ ਆ ਤੁਸੀਂ ਕਿੰਨੀ ਕੁ ਯੂਜ਼ ਕਰਨਾ ਚਾਹੁੰਦੇ ਹੋ। ਤੇ ਨਾਲ ਦੇ ਨਾਲ ਅਸੀਂ ਸੌਂਫ ਵੀ ਐਡ ਕਰ ਦਿੱਤੀ ਆ। ਇਹਨੂੰ ਵੇਸਣ ਦੇ ਨਾਲ ਹੀ ਅਸੀਂ ਭੁੰਨੀ ਜਾਣਾ ਵਾ। ਇਹਦੇ ਨਾਲ ਇਹ ਹੋਊਗਾ ਕਿ ਜਿਹੜੀ ਵੇਸਣ 'ਚ ਸਮੈਲ ਆ ਬਹੁਤ ਵਧੀਆ ਆਏਗੀ ਇਹਨਾਂ ਚੀਜ਼ਾਂ ਦੀ। ਸੁੰਢ ਵੀ ਅਸੀਂ ਐਡ ਕਰ ਦਿੱਤੀ ਆ। ਅਸੀਂ ਸਾਰੀ ਦੀ ਸਾਰੀ ਐਡ ਨਹੀਂ ਕੀਤੀ ਸੁੰਢ, 2 ਜਾਂ 3 ਚਮਚ ਵੱਡੇ ਐਡ ਕੀਤੇ ਆ, ਇਸ ਤੋਂ ਜ਼ਿਆਦਾ ਨਹੀਂ। ਇੱਧਰ ਵੇਸਣ ਦੀ ਜਿਹੜੀ ਮਹਿਕ ਆ ਬਹੁਤ ਸੋਹਣੀ ਆਉਣੀ ਸ਼ੁਰੂ ਹੋ ਗਈ ਸੀ। ਤੇ ਹੁਣ ਅਸੀਂ ਇਹਦੇ ਵਿੱਚ ਅਲਸੀ ਜਿਹੜੀ ਆ ਥੋੜ੍ਹੀ ਥੋੜ੍ਹੀ ਕਰਕੇ ਐਡ ਕਰਾਂਗੇ। ਇਹਨੂੰ ਵੇਸਣ ਦੇ ਵਿੱਚ ਚੰਗੀ ਤਰ੍ਹਾਂ ਅਸੀਂ ਮਿਕਸ ਕਰੀ ਜਾਵਾਂਗੇ, ਲਗਾਤਾਰ ਚਲਾਈ ਜਾਵਾਂਗੇ ਤੇ ਨਾਲ ਦੇ ਨਾਲ ਐਡ ਕਰੀ ਜਾਵਾਂਗੇ।
ਤੇ ਅਲਸੀ ਨੂੰ ਅਸੀਂ 5-10 ਮਿੰਟ ਲਈ ਭੁੰਨਾਂਗੇ ਵੇਸਣ ਦੇ ਨਾਲ ਚੰਗੀ ਤਰ੍ਹਾਂ, ਤਾਂ ਕਿ ਇਹਦੀ ਜਿਹੜੀ ਅਲਸੀ ਤੇ ਵੇਸਣ ਦੋਨੋਂ ਆਪਸ ਵਿੱਚ ਮਿਕਸ ਹੋ ਜਾਣ ਤੇ ਇਹਨਾਂ ਦੀ ਜਿਹੜੀ ਫਰੈਗਨੈਂਸ ਆ ਬਹੁਤ ਵਧੀਆ ਆਵੇ। ਤੇ 10 ਮਿੰਟ ਲਈ ਅਸੀਂ ਇਹਨੂੰ ਭੁੰਨਾਂਗੇ। ਤੇ ਇਹਨੂੰ ਤੁਸੀਂ ਲਗਾਤਾਰ ਚਲਾਈ ਜਾਣਾ ਵਾ, ਆਪਸ 'ਚ ਸਾਰੀਆਂ ਚੀਜ਼ਾਂ ਨੂੰ ਲਗਾਤਾਰ ਚਲਾ ਕੇ ਮਿਕਸ ਕਰਨਾ ਵਾ। ਤੇ ਤੁਸੀਂ ਚਾਹੋ ਤੇ ਘਿਓ ਹੋਰ ਐਡ ਕਰ ਸਕਦੇ ਹੋ, ਪਰ ਮੈਂ ਇਹਦੇ ਵਿੱਚ ਬਿਲਕੁਲ ਵੀ ਹੋਰ ਘਿਓ ਨਹੀਂ ਐਡ ਕੀਤਾ। 1 kg ਘਿਓ ਵਿੱਚ ਹੀ ਅਸੀਂ ਇਹ ਪੰਜੀਰੀ ਬਣਾਈ ਆ, ਜਿਹੜੀ ਅਲਸੀ ਦੀ ਪਿੰਨੀ ਆ। ਤੇ ਜਿਹੜਾ ਕਰਸ਼ ਕੀਤਾ ਗੁੜ ਆ, ਉਹ ਮੈਂ ਐਡ ਕਰ ਦਿੱਤਾ ਵਾ। ਦੇਸੀ ਖੰਡ ਆ, ਉਹ ਵੀ ਐਡ ਹੋ ਗਈ ਆ। ਤੇ ਇਹਨਾਂ ਚੀਜ਼ਾਂ ਨੂੰ ਹੁਣ ਅਸੀਂ ਆਪਸ 'ਚ ਮਿਕਸ ਕਰੀ ਜਾਣਾ ਵਾ ਤੇ ਫਲੇਮ ਬਿਲਕੁਲ ਲੋ ਰੱਖਣੀ ਆ, ਤਾਂ ਕਿ ਜਿਹੜਾ ਗੁੜ ਆ ਉਹ ਵੀ ਮੈਲਟ ਹੋ ਜੇ। ਇਹਦੇ ਵਿੱਚ ਅਸੀਂ ਕਮਰਕਸ ਜਿਹੜੀ ਆ ਉਹ ਐਡ ਕਰ ਦਿੱਤੀ ਆ, ਜਿਹਦਾ ਅਸੀਂ ਪੇਸਟ ਗ੍ਰਾਈਂਡ ਜਾਰ ਵਿੱਚ ਬਣਾਇਆ ਸੀ। ਚਲੋ ਜੀ, ਇਹਨਾਂ ਸਾਰੀਆਂ ਚੀਜ਼ਾਂ ਨੂੰ ਹੁਣ ਮਿਕਸ ਕਰ ਦਿੰਨੇ ਆ। ਅਲਸੀ ਸਾਡੀ ਜਿਹੜੀ ਭੁੱਜ ਕੇ ਬਿਲਕੁਲ ਤਿਆਰ ਹੋ ਗਈ ਆ। ਸਾਰੀਆਂ ਚੀਜ਼ਾਂ ਆਪਸ 'ਚ ਚੰਗੀ ਤਰ੍ਹਾਂ ਮਿਕਸ ਹੋ ਗਈਆਂ ਵਾ। ਚਲੋ ਜੀ, ਹੁਣ ਅਸੀਂ ਇਹਦੀ ਜਲਦੀ ਤੋਂ ਜਲਦੀ ਜਿਹੜੀ ਪਿੰਨੀ ਵੱਟਾਂਗੇ ਤੇ ਇਹਨੂੰ ਇੱਕ ਖੁੱਲੇ ਬਰਤਨ ਵਿੱਚ ਕੱਢ ਲੈਂਦੇ ਆ। ਤੇ ਬਾਕੀ ਦਾ ਜਿੰਨਾ ਵੀ ਡਰਾਈ ਫਰੂਟ ਆ, ਉਹ ਸਾਰਾ ਅਸੀਂ ਐਡ ਕਰ ਦੇਵਾਂਗੇ। ਇਹਦੇ ਵਿੱਚ ਮਿਕਸ ਨਹੀਂ ਹੋ ਰਹੀ ਸੀ, ਤੇ ਚਲੋ ਅਸੀਂ ਇਹਨੂੰ ਟੱਪ ਵਿੱਚ ਜਿਹੜਾ ਵਾ ਪਲਟੀ ਮਾਰ ਲੈਂਦੇ ਆ। ਗੈਸ ਅਸੀਂ ਜਿਹੜੀ ਆ ਹੁਣ ਬੰਦ ਕਰ ਦਿੱਤੀ ਆ ਤੇ ਸਾਰੀਆਂ ਚੀਜ਼ਾਂ ਆਪਸ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਗਈਆਂ ਵਾ। ਗੁੜ ਜਿਹੜਾ ਉਹ ਵੀ ਚੰਗੀ ਤਰ੍ਹਾਂ ਜਿਹੜਾ ਵਿੱਚ ਮੈਲਟ ਹੋ ਗਿਆ ਹੋਇਆ ਵਾ। ਚਲੋ ਜੀ, ਇਹਨੂੰ ਸਾਰਾ ਅਸੀਂ ਟੱਪ ਦੇ ਵਿੱਚ ਕੱਢ ਲਿਆ ਵਾ। ਤੇ ਹੁਣ ਜਿੰਨੇ ਵੀ ਅਸੀਂ ਡਰਾਈ ਫਰੂਟ ਆ ਉਹ ਐਡ ਕਰਾਂਗੇ। ਜਿਹੜਾ ਅਸੀਂ ਫੁੱਲ ਮਖਾਣਿਆਂ ਦਾ ਤੇ ਥੋੜ੍ਹੇ ਜਿਹੇ ਡਰਾਈ ਫਰੂਟ ਦਾ ਪਾਊਡਰ ਸੀ ਬਣਾਇਆ, ਉਹ ਐਡ ਕਰ ਦਿੱਤਾ ਵਾ। ਨਾਲ ਦੇ ਨਾਲ ਅਸੀਂ ਸਾਰੀਆਂ ਚੀਜ਼ਾਂ ਮਿਕਸ ਕਰੀ ਜਾਵਾਂਗੇ। ਇਸ ਤੋਂ ਬਾਅਦ ਜਿਹੜਾ ਖੋਪਾ ਅਸੀਂ ਬਿੱਲੀ ਕੀਤਾ ਵਾ, ਉਹ ਵੀ ਐਡ ਕਰ ਦਿੱਤਾ। ਡਰਾਈ ਫਰੂਟ ਜਿਹੜਾ ਚੋਪਰ ਵਿੱਚ ਅਸੀਂ ਚੋਪ ਕੀਤਾ ਵਾ, ਉਹ ਵੀ ਐਡ ਕਰ ਦਿੱਤਾ ਵਾ। ਖਸਖਸ ਤੇ ਚਾਰੇ ਮਗਜ਼ ਉਹ ਵੀ ਐਡ ਹੋ ਗਏ ਨੇ।
ਚਲੋ ਜੀ, ਇਹਨੂੰ ਲਗਾਤਾਰ ਚਲਾਉਂਦੇ ਸਾਰੀਆਂ ਚੀਜ਼ਾਂ ਨੂੰ ਅਸੀਂ ਆਪਸ ਵਿੱਚ ਮਿਕਸ ਕਰ ਲੈਂਦੇ ਹਾਂ। ਤੇ ਹੁਣ ਅਸੀਂ ਇਹਦੀ ਗਰਮ ਗਰਮ ਦੀ ਜਿਹੜੀ ਪਿੰਨੀ ਵੱਟਾਂਗੇ, ਕਿਉਂਕਿ ਜਦੋਂ ਥੋੜ੍ਹਾ ਜਿਹਾ ਠੰਡਾ ਹੋ ਜਾਏਗਾ ਤੇ ਜਿਹੜੀ ਪਿੰਨੀ ਆ ਉਹ ਨਹੀਂ ਬਣੇਗੀ। ਚਲੋ ਜੀ, ਮਿਕਸ ਹੋ ਗਿਆ ਵਾ। ਪਿੰਨੀ ਵੱਟਣੀ ਸ਼ੁਰੂ ਕਰਦੇ ਹਾਂ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਅਸੀਂ ਕਿਸ ਤਰ੍ਹਾਂ ਪਿੰਨੀ ਵੱਟੀ ਆ। ਦੇਖੋ ਜੀ, ਇੱਕਦਮ ਮੁੱਠੀ ਨੂੰ ਟਾਈਟ ਕਰਕੇ ਫਿਰ ਅਸੀਂ ਇਹਦੀ ਪਿੰਨੀ ਜਿਹੜੀ ਆ ਬਣਾਈ ਆ। ਬਾਕੀ ਤੁਸੀਂ ਸਾਈਜ਼ ਆਪਣੇ ਹਿਸਾਬ ਨਾਲ ਰੱਖ ਲਿਓ, ਛੋਟਾ ਜਾਂ ਵੱਡਾ ਜਿਸ ਤਰ੍ਹਾਂ ਵੀ ਆ। ਤੇ ਸਾਰੀਆਂ ਪਿੰਨੀਆਂ ਵੱਟ ਕੇ ਤੇ ਕੜਾਹੀ ਦੇ ਵਿੱਚ ਰੱਖ ਦਿੰਦੇ ਆ। ਤੇ ਜਦੋਂ ਥੋੜ੍ਹੀ ਜਿਹੀ ਹਵਾ ਲੱਗ ਜਾਏਗੀ ਨਾ ਇਹਨਾਂ ਨੂੰ, ਤੇ ਇੱਕਦਮ ਟਾਈਟ ਹੋ ਜਾਣਗੀਆਂ ਪਿੰਨੀਆਂ। ਤੇ ਤੁਹਾਨੂੰ ਮੇਰੀ ਇਹ ਜਿਹੜੀ ਅਲਸੀ ਦੀ ਪਿੰਨੀ ਦੀ ਰੈਸਪੀ ਕਿੱਦਾਂ ਦੀ ਲੱਗੀ ਆ, ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ, ਨਾਲ ਦੇ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।